ਹੈਲੋ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕਿਵੇਂ ਹਾਲ ਚਾਲ ਆ? I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਬਹੁਤ ਵਧੀਆ ਵਾਂ। ਤੇ ਅੱਜ ਮੈਂ ਤੁਹਾਡੇ ਲਈ ਇੱਕ ਖਾਸ ਵੀਡੀਓ ਲੈ ਕੇ ਆਈ ਹਾਂ ਵੀਡੀਓ ਐਡੀਟਿੰਗ ਵਾਸਤੇ। ਜਿਸ ਤਰ੍ਹਾਂ ਅਸੀਂ ਵੀਡੀਓ ਤਾਂ ਸ਼ੂਟ ਕਰ ਲੈਂਦੇ ਆ, ਪਰ ਉਹਦੇ ਵਿੱਚ ਕਈ ਐਦਾਂ ਦੇ ਡਾਇਲੌਗ ਸਾਡੇ ਬੋਲੇ ਹੋਏ ਜਾਂ ਕਈ ਇੱਦਾਂ ਦੇ ਮੂਮੈਂਟਸ ਆ ਜਾਂਦੀਆਂ ਜੋ ਅਸੀਂ ਪੋਸਟ ਨਹੀਂ ਕਰ ਸਕਦੇ, ਅਪਲੋਡ ਨਹੀਂ ਕਰ ਸਕਦੇ, ਹਨਾ? ਤੇ ਕੁਝ ਅਸੀਂ ਐਡਿਟ ਕਰਨਾ ਹੁੰਦਾ, ਕੁਝ ਵੀ ਕਰਨਾ ਹੁੰਦਾ, ਬਹੁਤ ਕੁਝ ਹੁੰਦਾ ਵੀਡੀਓ ਦੇ ਵਿੱਚ। ਸਿੰਪਲ ਵੀਡੀਓਜ਼ ਕਿਸੇ ਨੂੰ ਪਸੰਦ ਨਹੀਂ ਆਉਂਦੀ, ਕੋਈ ਜ਼ਿਆਦਾ ਦੇਰ ਫੋਕਸ ਨਹੀਂ ਕਰ ਸਕਦਾ ਸਿੰਪਲ ਵੀਡੀਓਜ਼ ਉੱਤੇ। ਹਰ ਕਿਸੇ ਨੂੰ ਆਂਦਾ ਜਾਂਦਾ ਕੁਝ ਨਾ ਕੁਝ ਦਿਖਣਾ ਚਾਹੀਦਾ, ਹਨਾ? ਤਾਂ ਹੀ ਐਂਟਰਟੇਨਮੈਂਟ ਹੁੰਦਾ ਤਾਂ ਵੀਡੀਓਜ਼ ਨੂੰ ਦੇਖਦੇ ਆ। ਤੇ ਉਸ ਲਈ ਮੈਂ ਤੁਹਾਡੇ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂ ਅੱਜ ਐਡੀਟਿੰਗ ਐਪ। ਸਭ ਤੋਂ ਵਧੀਆ ਜੇ ਐਡੀਟਿੰਗ ਐਪ ਦੀ ਗੱਲ ਕਰੀਏ ਤਾਂ ਉਹ ਹੈਗਾ V N app। ਇਹ V N app ਇੰਨਾ ਸੋਹਣਾ ਵਧੀਆ ਐਪ ਆ, ਮਤਲਬ ਕਿ ਇਹ ਫ੍ਰੀ ਆਫ ਕੋਸਟ ਆ, ਕੋਈ ਕੋਸਟ ਨਹੀਂ ਲੱਗਦੀ। ਉਹ ਯੂਜ਼ ਕਰਨਾ ਵੀ ਸਭ ਤੋਂ ਜ਼ਿਆਦਾ ਈਜ਼ੀ ਆ। ਹੋਰ ਵੀ ਐਪ ਬਹੁਤ ਸਾਰੇ ਹੈਗੇ ਆ ਵੀਡੀਓ ਐਡੀਟਿੰਗ ਦੇ, ਪਰ ਸਭ ਤੋਂ ਜੇ ਈਜ਼ੀ ਐਪ ਕਹੀਏ ਯੂਜ਼ ਕਰਨ ਵਾਸਤੇ ਤਾਂ V N ਹੀ ਹੈ। ਬਹੁਤ ਸਾਰੇ ਯੂਟਿਊਬਰਸ, ਬਹੁਤ ਵੱਡੇ ਵੱਡੇ ਯੂਟਿਊਬਰਸ ਜਿਹੜੇ ਆ, ਇਹ ਸਾਰੇ V N app ਹੀ ਯੂਜ਼ ਕਰਦੇ ਆ। ਤੇ ਸਭ ਤੋਂ ਪਹਿਲਾਂ ਤੁਸੀਂ ਪਲੇ ਸਟੋਰ 'ਚ ਜਾ ਕੇ ਸਰਚ ਕਰਨਾ ਆਪਣਾ V N। ਤੁਸੀਂ ਇਕੱਲਾ V ਔਰ N ਹੀ ਲਿਖਣਾ ਤੇ ਐਡੀਟਰ ਆ ਜਾਣਾ। ਤੁਸੀਂ ਇਹ ਚੈਨਲ ਜਿਹੜਾ ਹੈ, ਸੌਰੀ, ਐਪ ਹੈਗਾ ਵਾ V N Video Editor and Maker, ਇਹਨੂੰ ਓਪਨ ਕਰ, ਮਤਲਬ ਇੰਸਟਾਲ ਕਰ ਲੈਣਾ, ਠੀਕ ਹੈ? ਮੈਂ ਇੰਸਟਾਲ ਕੀਤਾ ਹੋਇਆ ਵਾ, ਇਸ ਲਈ ਮੈਨੂੰ ਓਪਨ ਦਾ ਆਪਸ਼ਨ ਆਇਆ। ਤੇ ਤੁਸੀਂ ਇਹਨੂੰ ਇੰਸਟਾਲ ਕਰ ਲੈਣਾ ਤਾਂ ਲੌਗਇਨ ਕਰ ਲੈਣਾ ਆਪਣੀ ਜੀਮੇਲ ਨਾਲ ਜਾਂ ਫੋਨ ਨੰਬਰ ਨਾਲ, ਜਿੱਦਾਂ ਵੀ ਹੋਊਗਾ ਤੁਸੀਂ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਇੰਸਟਾਲ ਤੋਂ ਬਾਅਦ ਤੁਸੀਂ ਇਹਨੂੰ ਓਪਨ ਕਰਨਾ ਵਾ। ਇੰਸਟਾਲ ਤੋਂ ਬਾਅਦ ਤੁਸੀਂ ਇਹਨੂੰ V N ਨੂੰ ਓਪਨ ਕਰੋਗੇ। ਓਪਨ ਦੇ ਬਾਅਦ ਕੁਝ ਇਸ ਤਰ੍ਹਾਂ ਦਾ ਜਿਹੜਾ ਫੇਸ ਆ, ਇਹਦਾ ਫਰਸਟ ਪੇਜ ਆ, ਖੁੱਲ ਜਾਣਾ। ਫਿਰ ਇੱਥੇ ਪਲੱਸ ਦੇ ਆਈਕਨ ਤੇ ਤੁਸੀਂ ਕਲਿੱਕ ਕਰੋਗੇ, ਫਿਰ ਨਿਊ ਪ੍ਰੋਜੈਕਟ ਤੇ ਜਾਓਗੇ ਤੇ ਤੁਹਾਡੇ ਕੋਲ ਪਰਮਿਸ਼ਨ ਲਊਗਾ ਸੇਵ ਕਰਨੀ ਵੀਡੀਓਜ਼ ਜਾਂ ਨਹੀਂ ਕਰਨੀ, ਤੁਸੀਂ ਕਰ ਸਕਦੇ ਹੋ ਜੋ ਵੀ ਤੁਹਾਡਾ ਸਹੀ ਲੱਗੇ ਤੁਹਾਨੂੰ। ਇਸ ਤੋਂ ਬਾਅਦ ਇੱਥੇ ਜਦ ਅਸੀਂ ਜਾਵਾਂਗੇ ਅੱਗੇ, ਨਿਊ ਪ੍ਰੋਜੈਕਟ ਦੇ ਉੱਪਰ ਜਾਵਾਂਗੇ, ਤਾਂ ਇੱਥੇ ਸਾਨੂੰ ਫਿਰ ਸਾਡੀ ਗੈਲਰੀ ਖੁੱਲ ਜਾਣੀ ਆ। ਆਲ ਆ ਜਾਣਾ, ਵੀਡੀਓ ਆ ਜਾਣੀ ਆ, ਫੋਟੋ ਆ ਜਾਣੀ ਆ। ਤੇ ਅਸੀਂ ਕਿਸ ਚੀਜ਼ ਨੂੰ ਐਡ ਕਰਨਾ ਵਾ, ਕਿਸ ਤੇ ਅਸੀਂ ਵੀਡੀਓ ਬਣਾਉਣੀ ਆ, ਉਹ ਆ ਜਾਣਾ ਸਾਡੇ ਕੋਲ, ਠੀਕ ਹੈ? ਤੇ ਅਸੀਂ ਇੱਥੇ ਕੁਝ ਵੀ ਮਤਲਬ ਲੈ ਸਕਦੇ ਆ ਆਪਣਾ। ਜਿਸ ਤਰ੍ਹਾਂ ਮੈਂ ਹੁਣ ਕੱਲ੍ਹ ਪਰਸੋਂ ਇੱਕ ਵੀਡੀਓ ਸ਼ੂਟ ਕੀਤੀ ਸੀਗੀ, ਐਡਿਟ ਨਹੀਂ ਕੀਤਾ ਉਹਨੂੰ ਹਲੇ, ਹਨਾ? ਤੇ ਉਹ ਲੈ ਲੈਂਦੇ ਅਸੀਂ ਅੱਜ। ਇੱਕ ਮਿੰਟ ਗਾਇਸ, ਹੋਲਡ ਰੱਖਿਓ, ਮੈਂ ਚੂਜ਼ ਕਰਨ ਲੱਗਿਆ ਟਾਈਮ ਲੱਗ ਰਿਹਾ ਤੇ ਮੈਂ ਤੁਹਾਡਾ ਟਾਈਮ ਨਹੀਂ ਵੇਸਟ ਕਰਨਾ ਚਾਹੁੰਦੀ। ਤੇ ਹਾਂਜੀ ਗਾਇਸ, ਦੇਖਿਓ, ਜਿਹੜੇ ਵੀ ਤੁਹਾਡੀ ਕਲਿੱਪਸ ਹੋਣਗੀਆਂ ਨਾ, ਕਲਿੱਪਸ ਨੂੰ ਜੋੜਨਾ ਵਾ ਤੁਸੀਂ ਤੇ ਸਾਰਿਆਂ ਨੂੰ ਜੋੜ ਸਕਦੇ ਆ। ਤੇ ਮੈਂ ਆਪਣੇ ਕਲਿੱਪਸ ਇੱਥੇ ਜਿਹੜੇ ਕਲਿੱਪਸ ਹੈ ਜੋੜ ਲਈਆਂ, ਤਿੰਨ ਕਲਿੱਪਸ ਲੈਤੀਆਂ ਮੈਂ, ਤੁਸੀਂ ਦੇਖ ਸਕਦੇ ਆ ਸਕਰੀਨ ਦੇ ਉੱਪਰ। ਤੇ ਨੈਕਸਟ ਆਪਸ਼ਨ ਆਏਗਾ, ਤੁਸੀਂ ਨੈਕਸਟ ਦੱਬ ਦੇਣਾ ਤੇ ਇਹ ਤੁਹਾਡੀ ਵੀਡੀਓ ਜਿਹੜੀ ਤੁਸੀਂ ਐਡ ਕੀਤੀ ਹੈ ਨਾ ਇਹਦੇ ਵਿੱਚ, ਉਹ ਆ ਗਈਆਂ, ਠੀਕ ਹੈ? ਤਾਂ ਲਾਸਟ ਵਿੱਚ ਇੱਕ ਬਲੈਂਕ ਮਤਲਬ ਵੀਡੀਓ ਆਂਦੀ ਹੈ ਜਿੱਥੇ ਲਿਖਿਆ ਹੁੰਦਾ ਇਨਪੁਟ ਟਾਈਟਲ। ਲਾਸਟ ਦੇ ਵਿੱਚ ਤੁਸੀਂ ਮਤਲਬ ਇਹਦਾ ਲਾਸਟ ਵਿੱਚ ਜਾ ਕੇ ਇਹਨੂੰ ਅਸੀਂ ਡਿਲੀਟ ਕਰ ਦੇਣਾ, ਠੀਕ ਹੈ? ਤੇ ਦੇਖਿਓ ਹੁਣ ਫਰਸਟ ਮੇਰੀ ਐਡਿਟ ਅੱਜ ਤੁਹਾਨੂੰ ਦਾਲ ਖਵਾਉਂਦੇ ਆ ਭੁੱਜੀ ਹੋਈ।
ਤੇ ਕਿਵੇਂ ਸਾਰੇ।
ਤੇ ਸਭ ਤੋਂ ਪਹਿਲਾਂ ਅਸੀਂ ਦਾਲ ਲੈ ਲੈਣੀ ਹੈ ਔਰ ਪਾਣੀ ਲੈਣਾ।
ਤੇ ਕਿਵੇਂ ਸਾਰੇ? ਅੱਜ ਤੁਹਾਨੂੰ ਦਾਲ ਖਵਾਉਂਦੇ ਆ ਭੁੱਜੀ ਹੋਈ।
ਹਾਂ, ਇਸ ਤਰ੍ਹਾਂ ਮੈਂ ਨਾਲ ਦੀ ਨਾਲ ਜਦੋਂ ਵੀਡੀਓ ਸ਼ੂਟ ਕਰਦੀ ਨਾ, ਬੋਲਦੀ ਰਹਿੰਦੀ ਹਾਂ, ਚਾਹੇ ਮੈਨੂੰ ਉਹ ਵੌਇਸ ਨਹੀਂ ਚਾਹੀਦੀ ਹੁੰਦੀ, ਪਰ ਥੋੜਾ ਆਈਡੀਆ ਹੋ ਜਾਂਦਾ ਵੀ ਹਾਂ, ਅਸੀਂ ਇਹ ਸਟੈਪ ਕਰ ਰਹੇ ਸੀ ਇੱਦਾਂ ਇੱਦਾਂ, ਹਨਾ।
ਤੇ ਸਭ ਤੋਂ ਪਹਿਲਾਂ ਅਸੀਂ ਦਾਲ ਲੈ ਲੈਣੀ ਹੈ ਔਰ ਪਾਣੀ ਲੈ
ਹੁਣ ਮੈਂ ਇਹਦੀ ਆਵਾਜ਼ ਜਿਹੜੀ ਹੈ ਸਾਰੀ ਬੰਦ ਕਰਨੀ ਹੈ ਆਪਣੀ ਵੀਡੀਓ ਦੀ, ਕਿਉਂਕਿ ਮੈਂ ਐਡੀਟਿੰਗ ਬਾਅਦ ਚੋਂ ਕਰਨੀ ਹੈ। ਤੇ ਇਹਦੇ ਲਈ ਦੇਖੋ, ਹੁਣ ਅਸੀਂ ਕੀ ਰਹੇ, ਇੱਥੇ ਵੋਲੀਅਮ ਨੀਚੇ ਆਪਸ਼ਨਸ ਸਾਡੇ ਕੋਲ ਆਉਂਦੇ, filter, trim, F X, split, delete, speed, volume, fade, crop, ਹਨਾ, ਸਾਰੇ ਤਰ੍ਹਾਂ ਦੇ ਸਾਡੇ ਕੋਲ ਆਪਸ਼ਨਸ ਆਉਂਦੇ ਆ। ਤੇ ਇੱਥੇ ਕ੍ਰੌਪ ਵੀ ਕਰ ਸਕਦੇ ਹੋ ਤੁਸੀਂ, ਮਤਲਬ ਸਾਈਡਾਂ ਨੂੰ ਜਿੱਦਾਂ ਹੁਣ ਛੋਟਾ ਕਰਨਾ ਵਾ, ਦੇਖਿਓ ਆਹ ਕ੍ਰੌਪ ਕਰਨੀ ਮੈਂ, ਕ੍ਰੌਪ ਤੇ ਤੁਸੀਂ ਦੇਖੋਗੇ ਆਹ ਸਾਈਡ ਤੇ ਤੁਸੀਂ ਕ੍ਰੌਪ ਕਰਨੀ, ਕੋਈ ਹੋਰ ਮਤਲਬ ਪਿਕਚਰ ਲੈਣੀ ਆ, ਦੇਖਿਓ ਇੱਧਰ ਨੂੰ ਲੈਣੀ ਆ, ਇੱਧਰ ਨੂੰ ਲੈਣੀ, ਜਿੱਦਾਂ ਲੈਣੀ ਤੁਸੀਂ, ਇਹ ਇਕੱਲੇ ਪਤੀਲੇ ਜਿਹੀ ਦੀ ਲੈਣੀ ਆ, ਹਨਾ, ਜਿੱਦਾਂ ਤੁਸੀਂ ਲੈਣੀ ਲੈ ਸਕਦੇ ਆ। ਮੈਨੂੰ ਇਹ ਓਰੀਜਨਲੀ ਚਾਹੀਦੀ ਆ, ਮੈਂ ਇਸੇ ਤਰ੍ਹਾਂ ਲੈਣੀ, ਠੀਕ ਹੈ। ਤੇ ਇਹਦੀ ਜਿਹੜੀ ਵੌਇਸ ਬੰਦ ਕਰਨੀ, ਦੇਖਿਓ ਇੱਥੇ ਵੋਲੀਅਮ ਆਂਦਾ ਨੀਚੇ, ਵੋਲੀਅਮ ਦਾ ਬਟਨ ਆਇਆ, ਮੈਂ ਵੋਲੀਅਮ ਦੇ ਬਟਨ ਤੇ ਕਲਿੱਕ ਕੀਤਾ, ਇਹਦੀ ਵੌਇਸ ਸਾਰੀ ਮੈਂ ਬੰਦ ਕਰਤੀ, ਠੀਕ ਹੈ। ਇਹਦੇ ਨੀਚੇ ਆਲ ਦਾ ਵੀ ਆਪਸ਼ਨ ਆਂਦਾ ਵਾ, ਜਿੱਦਾਂ ਵੋਲੀਅਮ ਦਾ ਆਲ ਦਾ, ਮਤਲਬ ਆਲ ਤੇ ਕਰਨਾ ਤੁਸੀਂ।
ਤੇ ਕਿਵੇਂ
ਹਾਂਜੀ, ਮੈਂ ਦੇਖੋ ਸਾਰੀ ਵੀਡੀਓਜ਼ ਉੱਤੇ ਵੋਲੀਅਮ ਜਿਹੜਾ ਸੀ ਇਹਦਾ ਬੰਦ ਕਰ ਦਿੱਤਾ, ਸਾਰੀ ਵੀਡੀਓਜ਼ ਦਾ ਵੋਲੀਅਮ ਬੰਦ ਕਰ ਦਿੱਤਾ। ਹੁਣ ਜੇ ਅਸੀਂ ਇਹ ਚੋਂ ਵੌਇਸ ਆਪਣੀ ਐਡ ਕਰਨੀ ਹੈ ਜਿੱਦਾਂ, ਹਨਾ, ਦੇਖਿਓ ਤੇ ਇੱਥੇ ਬਣਿਆ ਹੋਇਆ ਆਪਣਾ ਮਿਊਜ਼ਿਕ ਦਾ ਜਿਹੜਾ ਆਈਕਨ ਹੁੰਦਾ ਨਾ, ਮਿਊਜ਼ਿਕ ਦਾ ਲੋਗੋ, ਉਹ ਬਣਿਆ ਹੋਇਆ ਫਰਸਟ ਨੰਬਰ ਤੇ, ਤੁਸੀਂ ਦੇਖ ਸਕਦੇ ਹੋ। ਮੈਂ ਇਹਨੂੰ ਕਲਿੱਕ ਲੱਗੀ ਕਰਨੇ, ਨੀਚੇ ਆਪਸ਼ਨ ਆ ਗਏ ਮੇਰੇ ਕੋਲ ਫਿਰ ਤਿੰਨ, ਮਿਊਜ਼ਿਕ, ਅਫੈਕਟ, ਰਿਕਾਰਡ। ਤੇ ਮੈਂ ਆਵਾਜ਼ ਰਿਕਾਰਡ ਕਰਨੀ ਆ ਤੇ ਰਿਕਾਰਡ ਕਰਦੇ ਆ, ਠੀਕ ਹੈ। ਇਹਨੂੰ ਅਸੀਂ ਰੈੱਡ ਬਟਨ ਆ ਗਿਆ, ਹੁਣ ਰੈੱਡ ਬਟਨ ਨੂੰ ਦੱਬਾਂਗੇ ਤੇ ਤਿੰਨ ਤੱਕ ਕਾਊਂਟ ਡਾਊਨ ਹੋਊਗਾ ਤੇ ਫਿਰ ਅਸੀਂ ਰਿਕਾਰਡ ਕਰ ਸਕਦੇ ਹਾਂ, ਜਿੱਦਾਂ ਮੈਂ ਤੁਹਾਨੂੰ ਕਰਦੀ ਦੱਸਦੀ ਕਰਕੇ। ਹੈਲੋ ਜੀ, ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਕਿਵੇਂ ਹਾਲ ਚਾਲ ਆ? I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ welcome ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਦੇ ਵਿੱਚ, ਠੀਕ ਹੈ ਜੀ।
ਤੇ ਕਿਵੇਂ ਸਾਰੇ? ਅੱਜ ਤੁਹਾਨੂੰ ਦਾਲ ਖਵਾਉਂਦੇ ਆ ਭੁੱਜੀ ਹੋਈ। ਤੇ ਸਭ ਤੋਂ ਪਹਿਲਾਂ ਅਸੀਂ ਦਾਲ ਲੈ ਲੈਣੀ ਹੈ ਔਰ ਪਾਣੀ ਲੈ ਲੈਣਾ ਹੈ।
ਇਹ ਹੋ ਗਈ ਇੰਨੀ, ਮੈਂ ਇੰਨੀ ਦੀ ਤੁਹਾਨੂੰ ਕਰਕੇ ਦਿਖਾ ਰਹੀ ਹਾਂ, ਠੀਕ ਹੈ। ਹੁਣ ਦੇਖਿਓ ਤੁਸੀਂ, ਸੁਣਿਓ। ਹੈਲੋ ਜੀ, ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਕਿਵੇਂ ਹਾਲ ਚਾਲ ਆ? I hope ਤੁਸੀਂ ਸਾਰੇ ਵਧੀਆ ਹੈਲੋ ਜੀ, ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਕਿਵੇਂ ਹਾਲ ਚਾਲ ਆ?
ਤੇ ਕਿਵੇਂ ਸਾਰੇ? ਅੱਜ ਤੁਹਾਨੂੰ ਦਾਲ ਖਵਾਉਂਦੇ ਆ ਭੁੱਜੀ ਹੋਈ।
I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੈ ਜੀ।
ਤੇ ਸਭ ਤੋਂ ਪਹਿਲਾਂ ਅਸੀਂ ਦਾਲ ਲੈ ਲੈਣੀ ਹੈ ਔਰ ਪਾਣੀ ਲੈ ਲੈਣਾ ਹੈ।
ਇਸ ਤਰ੍ਹਾਂ ਅਸੀਂ ਆਵਾਜ਼ ਰਿਕਾਰਡ ਕਰ ਸਕਦੇ ਹਾਂ, ਠੀਕ ਹੈ।
ਤੇ ਫਿਰ।
ਹੁਣ ਅਸੀਂ ਦੇਖੋ, ਮਤਲਬ ਜੇ ਅਸੀਂ ਟੈਕਸਟ ਅਸੀਂ ਲਿਖਣਾ, ਇੱਥੇ ਟੀ ਆਂਦਾ, T T means text, T ਲਗਾ ਕੇ ਪਲੱਸ ਦਾ ਨਿਸ਼ਾਨ ਹੈ, ਉੱਤੇ ਅਸੀਂ ਕਲਿੱਕ ਕਰਾਂਗੇ ਤੇ ਸਾਈਡ ਤੇ ਦੋ ਆਪਸ਼ਨ ਆ ਜਾਂਦੇ ਸਾਡੇ ਕੋਲ, text, S S R T files, ਠੀਕ ਹੈ। ਅਸੀਂ ਜਾਣਾ ਟੈਕਸਟ ਤੇ, ਜੇ ਅਸੀਂ ਕੋਈ ਟੈਕਸਟ ਲਿਖਣਾ ਵਾ, ਪਲੀਜ਼ ਸਬਸਕ੍ਰਾਈਬ, ਆ ਦੇਖਿਓ ਮੈਂ ਇੱਥੇ ਲਿਖੂੰਗੀ P L E A S E, please subscribe, ਠੀਕ ਹੈ ਗਾਇਜ਼। ਹੁਣ ਦੇਖੋ ਪਲੀਜ਼ ਸਬਸਕ੍ਰਾਈਬ ਲਿਖਿਆ ਗਿਆ ਸਕਰੀਨ ਤੇ ਵੱਡਾ ਵੱਡਾ। ਹੁਣ ਇੱਥੇ ਕਲਰ ਆ ਰਿਹਾ ਉੱਪਰ ਕੀਬੋਰਡ ਦੇ ਉੱਪਰ, ਤੇ ਇਹ 'ਚ ਅਸੀਂ ਕਲਰ ਵੀ ਅਸੀਂ ਸਿਲੈਕਟ ਕਰ ਸਕਦੇ ਹਾਂ, ਕਿਹੜਾ ਕਲਰ ਸਿਲੈਕਟ ਕਰਨਾ, ਠੀਕ ਹੈ। ਹੁਣ ਮੈਂ ਆਹ ਕਰ ਸਕਦੀ ਹਾਂ, ਆਹ ਦੇਖੋ ਆ ਰਿਹਾ ਟੈਕਸਟ, ਬਾਰਡਰ, ਸ਼ੈਡੋ, ਬੈਕਗ੍ਰਾਉਂਡ। ਤੁਹਾਨੂੰ ਬੈਕਗ੍ਰਾਉਂਡ ਕਿਹੜੀ ਚਾਹੀਦੀ ਹੈ, ਖਾਲੀ ਚਾਹੀਦੀ ਹੈ ਇਕੱਲਾ ਜਾਂ ਬੈਕਗ੍ਰਾਉਂਡ ਚਾਹੀਦੀ ਹੈ? ਦੇਖਿਓ ਇੱਦਾਂ ਬੈਕਗ੍ਰਾਉਂਡ ਆ ਜਾਊਗੀ। ਸ਼ੈਡੋ ਮਤਲਬ ਤੁਸੀਂ ਸ਼ੇਡਿੰਗ ਕਾਹਦੀ ਚਾਹੁੰਦੇ ਹੋ ਤੁਸੀਂ, ਕਿਹੜੇ ਕਲਰ ਦੀ, ਤੇ ਮੈਂ ਔਰੇਂਜ ਕਰੂੰਗੀ, ਦੇਖੋ ਔਰੇਂਜ ਸ਼ੇਡਿੰਗ ਆ ਰਹੀ ਆ। ਲਾਈਟ ਕਰਕੇ ਦਿਖਾਣੀ ਤੁਹਾਨੂੰ, ਹੈ ਨਾ।
ਆਹ ਦੇਖੋ, ਗ੍ਰੀਨ ਸ਼ੇਡਿੰਗ ਆ ਗਈ, ਜਿੱਦਾਂ ਹਨਾ ਸ਼ੇਡ ਪੈਂਦੀ ਹੁੰਦੀ ਜਿਹੜੇ ਅਸੀਂ ਵਰਡ ਲਿਖੇ ਆ, ਠੀਕ ਹੈ। ਤੇ ਬਾਰਡਰ ਬਾਰਡਰ ਦੇਖਿਓ, ਆਹ ਬਲੂ ਬਾਰਡਰ ਆ ਗਿਆ, ਮਤਲਬ ਜੋ ਵਰਡ ਲਿਖਿਆ ਉਹਦੇ ਸਾਈਡ ਤੇ ਜਿਹੜਾ ਬਾਰਡਰ ਹੋਣਾ ਉਹ ਕਿਹੜੇ ਕਲਰ ਦਾ। ਇਸ ਤਰ੍ਹਾਂ ਅਸੀਂ ਇਹਨੂੰ ਸਿਲੈਕਟ ਕਰ ਸਕਦੇ ਹਾਂ। ਹੁਣ ਦੇਖਿਓ, ਮੈਂ ਇਹਨੂੰ ਕਰ ਦੂੰਗੀ ਟਿਕ। ਇਹ ਤਾਂ ਟਿਕ ਦਾ ਆ ਰਿਹਾ ਨਿਸ਼ਾਨ, ਇਹ ਟਿਕ ਕਰ ਦਿੱਤਾ। ਹੁਣ ਇਹਦਾ ਸਾਈਜ਼ ਤੁਸੀਂ ਸਿਲੈਕਟ ਕਰ ਸਕਦੇ ਆ, ਛੋਟਾ ਵੱਡਾ ਕਿੰਨਾ ਕਰਨਾ, ਹਨਾ। ਤੇ ਇਹ ਹੋ ਗਿਆ ਸਾਡਾ ਲਿਖਿਆ ਗਿਆ, ਠੀਕ ਹੈ। ਹੁਣ ਤੁਸੀਂ ਇਹ ਦੇਖੋ ਇੱਕ ਚੀਜ਼ ਵੀ ਆਹ ਜਿਹੜਾ ਅਸੀਂ ਟੈਕਸਟ ਲਿਖਿਆ ਸੀ ਨਾ, ਇਹਨੂੰ ਅਸੀਂ ਕਿੱਥੋਂ ਤੱਕ ਲੈ ਕੇ ਜਾਣਾ, ਕਿੱਥੋਂ ਤੱਕ ਮਤਲਬ ਚਲਾਉਣਾ। ਦੇਖਿਓ ਇਹ ਕਿਉਂਕਿ ਇੰਨਾ ਕੀ ਲਿਖਿਆ ਗਿਆ ਵਾ, ਅੱਗੇ ਸਕਰੀਨ ਤੇ ਦੇਖ ਸਕਦੇ ਆ, ਅੱਗੇ
ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕਿਵੇਂ ਹਾਲ ਚਾਲ ਹੈ? I hope ਤੁਸੀਂ ਸਾਰੇ ਹੈਲੋ
ਤੇ ਕਿਵੇਂ ਸਾਰੇ?
ਚਲਾ ਗਿਆ, ਹਨਾ,
ਜੀ, ਸਤਿ ਸ਼੍ਰੀ ਅਕਾਲ।
I hope
ਮਤਲਬ ਹੈ
ਹੋਰ ਸੁਣਾਓ,
ਦਾਲ ਪਾਉਂਦੇ ਹਾਂ
ਨਹੀਂ ਹੁਣ। ਤੇ ਅਸੀਂ ਕੀ
ਕਿਵੇਂ ਹਾਲ ਚਾਲ ਹੈ? I
ਕੁਝ ਜ਼ਰੂਰੀ।
ਕਰਨਾ ਵਾ, ਟੈਕਸਟ ਦੇ
hope ਤੁਸੀਂ ਸਾਰੇ ਵਧੀਆ ਹੋਵੋਗੇ।
ਤੇ ਸਭ ਤੋਂ ਪਹਿਲਾਂ
ਉੱਪਰ ਜਾ ਕੇ ਜਿਹੜਾ ਅਸੀਂ ਗ੍ਰੀਨ ਗ੍ਰੀਨ ਛੋਟਾ ਜਿਹਾ ਆ ਗਿਆ ਵਾ ਟੈਕਸਟ ਲਿਖਿਆ ਹੋਇਆ, ਉੱਥੇ ਅਸੀਂ ਟਿਕ ਕਰਾਂਗੇ ਤੇ ਹਾਈਲਾਈਟ ਜਿਹਾ ਹੋ ਜਾਊਗਾ। ਫਿਰ ਇਹਨੂੰ ਫੜ ਕੇ ਅਸੀਂ ਇੱਥੇ ਤੇ ਜਿੱਥੋਂ ਤੱਕ ਅਸੀਂ ਲੈ ਕੇ ਜਾਣਾ ਜਾਂ ਸਕਰੀਨ ਦੇ ਲਾਸਟ ਤੱਕ, ਮਤਲਬ ਵੀਡੀਓ ਦੇ ਲਾਸਟ ਤੱਕ ਲੈ ਕੇ ਜਾਣਾ, ਤੇ ਅਸੀਂ ਲੈ ਜਾਵਾਂਗੇ। ਪਲੀਜ਼ ਸਬਸਕ੍ਰਾਈਬ ਲਿਖਿਆ ਹੋਇਆ ਤੇ ਇਹ ਸਾਡੇ ਲਾਸਟ ਤੱਕ ਲਿਖਿਆ ਆ ਜਾਊਗਾ। ਚਲੋ ਮੈਂ ਤੁਹਾਨੂੰ ਇੱਥੇ ਤੱਕ ਦੱਸ ਦਿੰਨੀ ਆ। ਹੁਣ ਦੇਖਿਓ, ਆ ਚਲਾ ਕੇ ਦੇਖਿਓ ਵੀਡੀਓ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕਿਵੇਂ ਹਾਲ ਚਾਲ ਹੈ? I hope ਤੁਸੀਂ ਸਾਰੇ
ਹੁਣ ਦੇਖਿਓ, ਇਹ
ਤੇ ਕਿਵੇਂ ਸਾਰੇ?
ਹੈਲੋ ਜੀ, ਸਤਿ ਸ਼੍ਰੀ ਅਕਾਲ।
I hope
ਹੋਰ
ਕਾਫੀ ਮਤਲਬ ਦੂਰ ਤੱਕ
ਦਾਲ ਪਾਉਂਦੇ ਹਾਂ ਕੁਝ
ਸੁਣਾਓ, ਕਿਵੇਂ ਹਾਲ ਚਾਲ ਹੈ?
ਚਲਿਆ ਜਾਊਗਾ ਜਿਹੜਾ ਲਿਖਿਆ
ਜ਼ਰੂਰੀ।
I hope ਤੁਸੀਂ ਸਾਰੇ
ਤੇ ਸਭ ਤੋਂ ਪਹਿਲਾਂ
ਹੋਇਆ ਵਾ, ਹਨਾ। ਤੁਸੀਂ
ਵਧੀਆ ਹੋਵੋਗੇ
ਅਸੀਂ ਦਾਲ ਲੈ ਲੈਣੀ
ਜਿੰਨੀ
ਤੇ welcome ਹੈ ਤੁਹਾਡਾ
ਹੈ, ਪਾਣੀ
ਵਿਚਕਾਰ ਜਿਹਾ ਲਿਖਣਾ ਇਹਨੂੰ ਵਿਚਕਾਰ ਲੈ
ਸਾਰਿਆਂ ਦਾ ਮੇਰੇ ਚੈਨਲ ਦੇ ਵਿੱਚ।
ਲੈ ਲੈਣਾ ਤੇ ਫਿਰ ਦਾਲ ਨੂੰ ਪਾਣੀ 'ਚ ਥੋੜਾ ਡਿਪ ਕਰ ਦੇਣਾ ਥੋੜ੍ਹੀ ਦੇਰ, ਹਨਾ, ਪਾਣੀ 'ਚ ਪੱਕਾ ਹੋਣਾ ਚਾਹੀਦਾ।
ਜਾਓ, ਉੱਥੇ ਹੀ ਉੱਥੇ ਛੱਡ ਦਿਓ ਇਹਨੂੰ, ਪਲੀਜ਼ ਸਬਸਕ੍ਰਾਈਬ ਲਿਖੇ ਹੋਏ ਨੂੰ, ਤੇ ਉੱਥੇ ਹੀ ਲਿਖਿਆ ਜਾਊਗਾ।
ਤੇ ਇਹਨੂੰ ਅਸੀਂ ਡਿਪ ਕਰ ਦੇਣਾ ਤੇ ਅਸੀਂ ਇਹਨੂੰ ਮਤਲਬ ਸ਼ਾਮ ਤੱਕ ਚਾਰ ਪੰਜ ਘੰਟੇ ਵਾਸਤੇ ਅਸੀਂ ਡਿਪ ਰਹਿਣ ਦੇਵਾਂਗੇ।
ਤੇ ਜਿੱਥੋਂ ਤੱਕ ਤੁਸੀਂ ਇਹਨੂੰ ਲੈ ਕੇ ਜਾਣਾ, ਲੈ ਕੇ ਜਾ ਸਕਦੇ ਆ। ਤੇ ਜੇ ਆਹੀ ਵੌਇਸ ਨੂੰ ਤਾਂ ਅਸੀਂ ਵਧਾਉਣਾ ਚਾਹੁੰਦੇ, ਉਹ ਵੀ ਵਧਾ ਸਕਦੇ ਹਾਂ।
ਸੋ ਦਾਲ ਜੋ थी भीग के ऐसे।
ਇਸ ਤਰ੍ਹਾਂ ਇਹ ਚੀਜ਼ਾਂ ਐਡਿਟ ਹੋ ਗਈਆਂ ਸਾਡੀਆਂ, ਠੀਕ ਹੈ ਨਾ। ਹੁਣ ਦੇਖੋ, ਇਹਦੇ ਉੱਪਰ ਕੋਈ ਫੋਟੋ ਲਗਾਉਣੀ ਹੈ, ਜਿਹੜੀ ਇਹ ਸਕਰੀਨ ਚੱਲ ਰਹੀ ਹੈ ਮੇਰੀ, ਹੈ ਨਾ, ਇਹਦੇ ਉੱਪਰ ਮੈਂ ਕੋਈ ਫੋਟੋ ਲਗਾਉਣੀ। ਦੇਖਿਓ, ਹੁਣ ਮੈਂ ਫੋਟੋ ਤੇ ਜਾਊਂਗੀ। ਹਾਂ, ਇਹ ਦੇਖੋ ਫੋਟੋ, ਹੁਣ ਮੈਂ ਇਹਦੇ 'ਚ ਹੀ ਫੋਟੋ ਖਿੱਚੀ ਸੀਗੀ। ਆਹ ਫੋਟੋ ਨੂੰ ਮੈਂ ਸਾਈਡ ਤੇ ਲਗਾ ਦਿੰਨੀ ਆ। ਤੁਸੀਂ ਦੇਖ ਸਕਦੇ ਸਕਰੀਨ ਦੇ ਉੱਪਰ। ਹੁਣ ਆਹ ਜਿਹੜੀ ਫੋਟੋ ਹੈ ਨਾ, ਇਹਨੂੰ ਵੀ ਅਸੀਂ ਮਤਲਬ ਇਹ ਤਾਂ ਇੱਕ ਸਟੈਪ ਲਈ ਚੱਲੂਗੀ ਬਸ ਨਾ, ਜਿੰਨੀ ਕੁ ਫੋਟੋ ਹੁੰਦੀ ਆ।
ਸਾਰੇ ਵਧੀਆ।
ਆਹ ਦੇਖਿਓ,
ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕਿਵੇਂ ਹਾਲ ਚਾਲ ਹੈ? I hope ਤੁਸੀਂ ਸਾਰੇ ਵਧੀਆ ਹੋਵੋਗੇ।
ਤੇ ਕਿਵੇਂ ਸਾਰੇ?
ਆਹ ਦੇਖੋ, ਇੱਥੋਂ
I hope ਦਾਲ ਪਾਉਂਦੇ
ਹੋਰ ਸੁਣਾਓ, ਕਿਵੇਂ ਹਾਲ ਚਾਲ ਹੈ?
ਤੱਕ ਹੀ ਫੋਟੋ ਸੀ।
ਹਾਂ ਕੁਝ ਜ਼ਰੂਰੀ।
I hope ਤੁਸੀਂ
ਹੁਣ ਇਹਨੂੰ ਵੀ ਅਸੀਂ ਲੰਬਾ
ਤੇ
ਸਾਰੇ ਵਧੀਆ
ਖਿੱਚਾਂਗੇ,
ਸਭ ਤੋਂ ਪਹਿਲਾਂ
ਹੋਵੋਗੇ।
ਇਹਨੂੰ ਵੀ ਕਹਿਣ ਦਾ ਮਤਲਬ ਦੂਰ ਤੱਕ ਲੈ ਕੇ ਜਾਵਾਂਗੇ, ਹਨਾ। ਆਹ ਦੇਖੋ, ਹਾਈਲਾਈਟ, ਇਹ ਤੇ ਕਲਿੱਕ ਕਰਾਂਗੇ ਤਾਂ ਹਾਈਲਾਈਟ ਹੋ ਜਾਏਗਾ। ਇਹਨੂੰ ਵੀ ਅਸੀਂ ਜਿੱਥੋਂ ਤੱਕ ਖਿੱਚਣਾ ਚਾਹਾਂਗੇ ਨਾ, ਖਿੱਚ ਸਕਦੇ ਹਾਂ। ਕਹਿਣ ਦਾ ਮਤਲਬ ਵੀਡੀਓ ਦੇ ਉੱਪਰ ਅਸੀਂ ਵੀਡੀਓ ਵੀ ਲਗਾ ਸਕਦੇ ਹਾਂ, ਵੀਡੀਓ ਦੇ ਉੱਪਰ ਅਸੀਂ ਫੋਟੋ ਵੀ ਲਗਾ ਸਕਦੇ ਹਾਂ। ਮਤਲਬ ਬਹੁਤ ਵਧੀਆ ਐਪ ਆ। ਬਹੁਤ ਜ਼ਿਆਦਾ ਯੂਟਿਊਬਰਸ, ਕ੍ਰੀਏਟਰਸ ਜਿਹੜੇ ਆ ਨਾ, V N ਹੀ ਯੂਜ਼ ਕਰਕੇ ਆਪਣੀ ਵੀਡੀਓਜ਼ ਬਣਾਉਂਦੇ ਆ, ਚਾਹੇ ਉਹ A I videos ਹੋਣ, ਚਾਹੇ ਕੋਈ ਵੀ ਵੀਡੀਓ ਹੋਣ। ਉਹਨੂੰ ਉਹਨੂੰ ਜੋ ਕ੍ਰੀਏਟ ਕਰਨੀ, ਐਡਿਟ ਕਰਨ ਦੀ ਜ਼ਰੂਰਤ ਪੈਂਦੀ ਆ, ਉਹਦੇ ਵਾਸਤੇ ਉਹ V N ਹੀ ਯੂਜ਼ ਕਰਦੇ ਆ, ਕਿਉਂਕਿ ਇਹ ਸਭ ਤੋਂ ਸਸਤਾ ਜਿਹੜਾ ਐਪ ਹੈਗਾ ਔਰ ਈਜ਼ੀ ਐਪ ਆ। ਤੇ ਗਾਇਸ, ਜਿੰਨੀ ਮੈਨੂੰ ਮਤਲਬ ਨੌਲੇਜ ਸੀਗੀ, ਮੈਂ ਤੁਹਾਨੂੰ ਕਾਫੀ ਦੇਤੀ। ਤੇ ਅਗਲੀ ਵੀਡੀਓ 'ਚ ਅਗਲੀ ਵੀਡੀਓ ਲੈ ਕੇ ਆਉਂਗੀ ਤੁਹਾਡੇ ਵਾਸਤੇ ਰਨਿੰਗ ਜਿਹੜੇ ਵਰਡਸ ਹੁੰਦੇ ਆ, ਜਿੱਦਾਂ ਕੋਈ ਸਟੋਰੀ ਲਗਾਣੀ ਹੈ, ਕਿਸੇ ਨੇ ਸਟੋਰੀ ਚੈਨਲ ਬਣਾਉਣਾ ਵਾ, ਤੇ ਰਨਿੰਗ 'ਚ ਜਿੱਦਾਂ ਵਰਡਸ ਉੱਪਰ ਉੱਪਰ ਜਾਂਦੇ ਹੁੰਦੇ ਆ ਨਾ, ਉਹ ਵਾਲਾ, ਉਹ ਵੀ ਤੁਹਾਨੂੰ ਜ਼ਰੂਰ ਦੱਸੂੰਗੀ, ਬਹੁਤ ਈਜ਼ੀ ਆ। ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਆ ਕਮੀ ਪੇਸ਼ੀ ਮੇਰੀ ਵੀਡੀਓ ਦੇ ਵਿੱਚ ਵੀ ਰਹਿ ਗਈ ਆ, ਜਾਂ ਕਿਹੜੀ ਨੌਲੇਜ ਮੈਂ ਤੁਹਾਨੂੰ ਨਹੀਂ ਦਿੱਤੀ ਉਹ ਦਵਾਂ, ਜਾਂ ਤੁਹਾਨੂੰ ਕਿਹੜੀ ਚੀਜ਼ ਨਹੀਂ ਪਤਾ ਤੁਸੀਂ ਪੁੱਛਣਾ ਚਾਹੁੰਦੇ ਆ, ਤਾਂ ਕਮੈਂਟਸ ਜ਼ਰੂਰ ਕਰਿਓ। ਮੈਂ ਪੱਕਾ ਹੰਡਰਡ ਪਰਸੈਂਟ ਹਰੇਕ ਕਮੈਂਟਸ ਦਾ ਜਵਾਬ ਜ਼ਰੂਰ ਦਵਾਂਗੀ। Thank you everyone for watching my video. Okay, bye bye, take care.